ਮੇਰੀ ਪਿਆਰੀ ਦਾਦੀ ਲਈ ਕੁੱਝ ਕੁ ਲਾਈਨਾਂ। ਜਦ ਬਾਹਰ ਆਈ ਤਾਂ ਪਤਾ ਨਹੀਂ ਸੀ ਤੈਨੂੰ ਆਖਰੀ ਵਾਰੀ ਹੀ ਮਿਲਣਾ ਏ। ਵਾਪਸ ਜਾਵਾਂਗੇ, ਸਭ ਮਿਲਣਗੇ, ਪਰ ਨਾ ਉਹ ਤੇਰਾ ਹੱਸਦਾ ਚਿਹਰਾ ਖਿਲਣਾ ਏ। ਤੇਰਾ ਇਸ ਦੁਨੀਆ ਤੋਂ ਚਲੇ ਜਾਣਾ ਮੇਰੀ ਰੂਹ ਹੀ ਕੱਢ ਕੇ ਲੈ ਗਿਆ। ਤੇਰਾ ਵੀ ਤਾਂ ਰੱਬ ਏਕ ਨੂੰ ਗਲ ਨਾਲ ਲਾਉਣਾ ਅੱਧ ਵਿਚਾਲੇ ਹੀ ਰਹਿ ਗਿਆ। ਇਕੱਲੀ ਬੈਠੀ ਹੋਵਾਂ ਤਾਂ ਤੇਰੀ ਯਾਦ ਮੈਨੂੰ ਬੜਾ ਹੀ ਸਤਾਉਂਦੀ ਏ। ਨਾ ਚਾਹੁੰਦੇ ਹੋਏ ਵੀ ਇਹ ਕਮਲੀ ਅੱਖ ਬਦੋ ਬਦੀ ਹੀ ਭਰ ਆਉਂਦੀ ਏ। ਨਿੱਕੇ ਹੁੰਦਿਆਂ ਤੋਂ ਤੂੰ ਮੈਨੂੰ ਬਹੁਤ ਖਿਡਾਇਆ ਸੀ। ਇੰਨਾ ਕੋਈ ਦਾਦੀ ਕਰਦੀ ਨਹੀਂ ਜਿੰਨਾ ਤੂੰ ਮੈਨੂੰ ਲਾਡ ਲਡਾਇਆ ਸੀ। ਮੈਂ ਭਾਵੇਂ ਮੰਦਾ ਚੰਗਾ ਵੀ ਤੈਨੂੰ ਬੋਲ ਲੈਂਦੀ, ਪਰ ਤੂੰ ਕਦੇ ਨਾ ਮੱਥੇ ਵੱਟ ਪਾਇਆ ਸੀ। ਤੇਰੇ ਵਿੱਚ ਸੀ ਆ ਗਿਆ ਬਚਪਨਾ, ਕਿਉਂ ਇਹ ਗੱਲ ਮੈਂ ਸਮਝ ਨਾ ਸਕੀ। ਕਿਉਂ ਮੈਂ ਤੇਰੇ ਆਖਰੀ ਸਮੇਂ ਵੀ ਤੈਨੂੰ ਮਿਲ ਨਾ ਸਕੀ। ਜਦ ਵੀ ਰਬੇਕ ਨੂੰ ਦੇਖਦੀ ਆਂ ਤਾਂ ਅਹਿਸਾਸ ਹੁੰਦਾ ਕਿ ਤੇਰਾ ਹਾਲ ਵੀ ਬੱਚਿਆਂ ਵਰਗਾ ਸੀ। ਤੂੰ ਤਾਂ ਬਿਲਕੁਲ ਵੀ ਨਹੀਂ ਸੀ ਮਾੜੀ, ਫਿਰ ਪਤਾ ਨਹੀਂ ਕਿਉਂ ਰੱਬ ਤੇਰੇ ਨਾਲ ਇੰਨੀ ਮਾੜੀ ਕਰ ਗਿਆ ਸੀ। ਲੋਕੀ ਤਾਂ ਇੱਕ ਦਿਨ ਵੀ ਪੂਰਾ ਮੰਜੇ ਤੇ ਪੈ ਨਹੀਂ ਸਕਦੇ, ਰੱਬ ਤੇਰੇ ਕੋਲੋਂ ਪੂਰੇ 15 ਸਾਲ ਮੰਜੇ ਤੇ ਪਵਾ ਗਿਆ ਸੀ। ਤੂੰ ਤਾਂ ਬਿਲਕੁਲ ਵੀ ਨਹੀਂ ਸੀ ਮਾੜੀ, ਫਿਰ ਪਤਾ ਨਹੀਂ ਕਿਉਂ ਰੱਬ ਤੇਰੇ ਨਾਲ ਇੰਨੀ ਮਾੜੀ ਕਰ ਗਿਆ ਸੀ। ਹੁਣ ਜਦ ਵੀ ਜੱਫੀ ਪਾਉਣ ਨੂੰ ਦਿਲ ਕਰੇ ਤਾਂ ਰਬੇਕ ਨੂੰ ਗਲ ਨਾਲ ਲਾ ਲੈਨੀ ਆਂ। ਹੁਣ ਤਾਂ ਬਸ ਤੇਰਾ ਇਹ ਅਹਿਸਾਸ ਰਬੇਕ ਦੇ ਵਿੱਚੋਂ ਹੀ ਲੱਭ ਲੈਨੀ ਆਂ। ਹੁਣ ਤਾਂ ਬਸ ਤੇਰਾ ਇਹ ਅਹਿਸਾਸ ਰਬੇਕ ਦੇ ਵਿੱਚੋਂ ਹੀ ਲੱਭ ਲੈਨੀ ਆਂ।